ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਿੰਦਰ ਸਿੰਘ ਬਾਜਵਾ, ਅ, ਮੁੱਖ ਸੇਵਾਦਾਰ ਯੰਗ ਇਨੋਵੇਟਿਵ ਫਾਰਮਰ ਗਰੁੱਪ। ਅੱਜ ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਦਾ ਦਿਨ ਆ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸਤਾਈ ਅਗਸਤ ਤੋਂ ਸਾਡੇ ਇਲਾਕੇ ਦੇ ਵਿੱਚ, ਇਸ ਵੇਲੇ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਨਬੀਨਗਰ ਵਿੱਚ ਖੜ੍ਹੇ ਹਾਂ ਔਰ ਇੱਥੇ ਹੜ੍ਹਾਂ ਦੀ ਮਾਰ ਪਈ ਆ ਬਹੁਤ ਜ਼ਬਰਦਸਤ। ਅੱਜ ਵੀਹ ਦਿਨ ਬਾਅਦ ਅਸਲ ਦੇ ਵਿੱਚ ਜ਼ਮੀਨ ਦੀ ਸਥਿਤੀ ਕੀ ਆ, ਉਹਦਾ ਜਾਇਜ਼ਾ ਲੈਣ ਵਾਸਤੇ ਸਾਡੇ ਫਾਰਮਰ ਗਰੁੱਪ ਦੇ ਪਹਿਲੇ ਦਿਨ ਤੋਂ ਹੀ ਸਰਪ੍ਰਸਤ ਸਾਡੇ ਮਾਣਯੋਗ ਸਰਦਾਰ ਕਾਹਨ ਸਿੰਘ ਪੰਨੂ, ਸਾਬਕਾ ਸਕੱਤਰ ਸਿੰਚਾਈ, ਸਾਬਕਾ ਸਕੱਤਰ ਖੇਤੀਬਾੜੀ ਮਹਿਕਮਾ ਤੇ ਹੋਰ ਵੀ ਬਹੁਤ ਸਾਰੇ ਮਹਿਕਮੇ ਇਹਨਾਂ ਨੇ ਲੀਡ ਕੀਤੇ ਆ, ਉਹਨਾਂ ਬਾਰੇ ਤੁਸੀਂ ਜਾਣਦੇ ਜੇ। ਸ਼ਾਇਦ ਪੰਜਾਬ ਦੀ ਹਿਸਟਰੀ ਦੇ ਵਿੱਚ ਇਹਨਾਂ ਵਰਗਾ ਜਿਹੜਾ ਕੋਈ ਕਰਮਸ਼ੀਲ ਪ੍ਰਸ਼ਾਸਨਿਕ ਅਧਿਕਾਰੀ ਬਹੁਤ ਘੱਟ ਹੋਏ ਨੇ। ਤੋ ਇਹ ਜਿਹੜਾ ਸਿਲਸਿਲਾ ਆ, ਅੱਜ ਸਾਡੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਮੈਂਬਰਾਂ ਨੇ ਜੰਡਿਆਲਾ ਗੁਰੂ ਤੋਂ ਇਹਨਾਂ ਦੀ ਅਗਵਾਨੀ ਕਰਦੇ ਹੋਏ ਵਾਇਆ ਅਜਨਾਲਾ, ਰਮਦਾਸ, ਡੇਰਾ ਬਾਬਾ ਨਾਨਕ, ਜਿੰਨੇ ਵੀ ਧੁੱਸੀ ਬੰਨ੍ਹ ਟੁੱਟੇ ਹੋਏ ਆ ਉਹਨਾਂ ਦੇ ਪਾੜਾਂ ਤੇ ਫਸਲਾਂ ਦਾ ਜਾਇਜ਼ਾ ਲੈਂਦੇ ਹੋਏ, ਸੱਕੀ ਨੇ ਕੀ ਨੁਕਸਾਨ ਕੀਤਾ ਆ, ਸੜਕਾਂ ਦੇ ਕੀ ਨੁਕਸਾਨ ਹੋਏ ਨੇ, ਤੇ ਆਖਰਕਾਰ ਇਸ ਵੇਲੇ ਅਸੀਂ ਬਿਲਕੁਲ ਕਲਾਨੌਰ ਦੇ ਲਾਗੇ ਨਬੀਨਗਰ ਪਿੰਡ ਦੇ ਵਿੱਚ ਖੜ੍ਹੇ ਆ। ਇਹ ਨਬੀਨਗਰ ਪਿੰਡ ਉਹੀ ਆ ਜਿਹੜਾ ਯੰਗ ਇਨੋਵੇਟਿਵ ਫਾਰਮਰ ਗਰੁੱਪ ਨੇ ਅਹ ਜਿਹੜੇ ਹੜ੍ਹ ਦੀਆਂ ਰਾਹਤ ਕਾਰਵਾਈਆਂ ਸੀ ਉਹਨਾਂ ਨੂੰ ਚਲਾਉਣ ਨੂੰ ਇਹ ਹੈੱਡਕੁਆਟਰ ਬਣਾਇਆ ਸੀਗਾ। ਆ ਪਿੱਛੇ ਜੋ ਤੁਹਾਨੂੰ ਨਜ਼ਰ ਆ ਰਿਹਾ ਇਲਾਕਾ ਇੱਕ ਝੀਲ ਦਾ ਰੂਪ ਧਾਰਨ ਕਰ ਗਿਆ ਸੀ ਔਰ ਕਲਾਨੌਰ ਤੋਂ ਲੈ ਕੇ ਇਹ ਜਿਹੜੇ ਛੇ ਪਿੰਡ ਨੇ, ਨਬੀਨਗਰ, ਰਾਮਪੁਰ, ਤਲਵੰਡੀ, ਰਣਸੀਂਹ ਕੇ ਤੱਲਾ, ਬਰਿਆਰ ਔਰ ਬਿਲਕੁਲ ਸ਼ਿਕਾਰ ਮਾਛੀਆਂ ਤੱਕ ਸਾਰਾ ਇਲਾਕਾ ਜਿਹੜਾ ਆ ਇਹ ਝੀਲ ਬਣ ਚੁੱਕਾ ਸੀਗਾ। ਇੱਥੇ ਕਿਸ਼ਤੀਆਂ ਚੱਲੀਆਂ, ਸੋ ਸਾਡੇ ਗਰੁੱਪ ਨੇ ਜ਼ਿਆਦਾ ਰਾਹਤ ਕਾਰਜ ਵੀ ਇੱਥੇ ਕੀਤੇ। ਇਹ ਜਿਹੜਾ ਟੂਰ ਆ ਅ, ਪੰਨੂ ਸਾਹਿਬ ਦਾ, ਇਹ ਉੱਥੋਂ ਸ਼ੁਰੂ ਹੋ ਕੇ ਇੱਕ ਇੱਕ ਕਿਨਾਰੇ ਤੋਂ ਅੰਮ੍ਰਿਤਸਰ ਤੋਂ ਤੇ ਅੱਜ ਗੁਰਦਾਸਪੁਰ ਦੇ ਦੂਜੇ ਕਿਨਾਰੇ ਤੇ ਆ ਕੇ ਮੁੱਕਿਆ ਆ। ਇਸ ਸਾਰੇ ਟੂਰ ਬਾਰੇ ਆਪਾਂ ਪੰਨੂ ਸਾਹਿਬ ਕੋਲ ਜਾਣਾਂਗੇ ਕਿ ਸਤਾਈ ਅਗਸਤ ਨੂੰ ਇਹਨਾਂ ਨੇ ਸਾਡੇ ਗਰੁੱਪ ਨੂੰ ਐਕਟਿਵ ਕੀਤਾ ਸੀਗਾ ਕਿ ਇਹ ਹੁਣ ਸਮਾਂ ਆ ਕਿ ਤੁਹਾਨੂੰ ਹੁਣ, ਕਿਉਂਕਿ ਤੁਸੀਂ ਜ਼ਮੀਨ ਤੇ ਕੰਮ ਕਰਦੇ ਜੇ, ਤੁਹਾਨੂੰ ਪਤਾ ਲੱਗਣਾ ਆ ਵੀ ਅਸਲੀ ਹੜ੍ਹ ਪੀੜਤ ਕੌਣ ਹੈ, ਉਹਦੇ ਤੱਕ ਮਦਦ ਪਹੁੰਚਾਓ। ਸੋ ਯੰਗ ਇਨੋਵੇਟਿਵ ਫਾਰਮ ਗਰੁੱਪ ਦੇ ਜਿੰਨੇ ਵੀ ਬੰਦੇ ਸੀਗੇ, ਅਸੀਂ ਉਹ ਕੋਸ਼ਿਸ਼ ਕੀਤੀ। ਸਤਾਈ ਤਰੀਕ ਨੂੰ ਅਸੀਂ ਆਪਣੇ ਸਾਰੇ ਹੀ ਹੜ੍ਹ ਪੀੜਤ ਏਰੀਏ ਦੇ ਵਿੱਚ ਮੈਂਬਰਾਂ ਦੇ ਨੰਬਰ ਰਿਲੀਜ਼ ਕਰ ਦਿੱਤੇ ਸੀ। ਬਹੁਤ ਸਾਰੀਆਂ ਕਾਲਾਂ ਆਈਆਂ ਤੇ ਜਿੰਨਾ ਕੁ ਸਾਡੇ ਸਾਧਨ ਔਕਾਤ ਸੀ ਜਾਂ ਜਿੰਨੇ ਵੀ ਦਾਨੀ ਸੱਜਣਾਂ ਨੇ ਮਦਦ ਕੀਤੀ, ਉਸ ਹਿਸਾਬ ਨਾਲ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਉਹ ਅੱਜ ਵੀ ਕਰ ਰਹੇ ਹਾਂ। ਮੁੱਖ ਜ਼ੋਰ ਇਸ ਵੇਲੇ ਮਿੱਟੀ ਤੇ ਤੇ ਡੀਜ਼ਲ ਤੇ ਲੱਗਾ ਹੋਇਆ। ਹੁਣ ਅਗਲੀ ਗੱਲ ਆ ਮੁੜ ਵਸੇਬੇ ਦੀ ਤੇ ਇਹ ਸਾਰੀ ਜ਼ਮੀਨ ਨੂੰ ਵਾਹੀਯੋਗ ਬਣਾ ਕੇ ਇਹਦੇ ਵਿੱਚ ਕਣਕ ਬੀਜਣੀ, ਉਹਦੇ ਬਾਰੇ ਜਿਹੜਾ ਸਵੇਰ ਤੋਂ ਲੈ ਕੇ ਹੁਣ ਤੱਕ ਦਾ ਸਰਵੇ ਆ ਤੇ ਇੱਕ ਵਿਚਾਰ ਚਰਚਾ ਹੋਈ ਆ ਤੇ ਪੰਨੂ ਸਾਹਿਬ ਨੇ ਇੱਕ ਸਾਨੂੰ ਟਾਸਕ ਦਿੱਤਾ ਵਾ, ਜਿਹਨੇ ਹੁਣ ਨਵੇਂ ਸਿਰਿਓਂ ਸਾਡੇ ਵਿੱਚ ਇੱਕ ਊਰਜਾ ਭਰੀ ਆ। ਹੁਣ ਸਾਨੂੰ ਨਜ਼ਰ ਆ ਰਿਹਾ ਵੀ ਅਸੀਂ ਕਰਨਾ ਕੀ, ਉਹ ਇਹਨਾਂ ਕੋਲ ਜਾਣਾਂਗੇ। ਸਾਰਿਆਂ ਤੋਂ ਪਹਿਲਾਂ ਤੇ ਮੈਂ ਆਪਣੇ ਗਰੁੱਪ ਵੱਲੋਂ, ਸਾਰੇ ਇਲਾਕੇ ਵੱਲੋਂ ਪੰਨੂ ਸਾਹਿਬ ਨੂੰ ਇੱਥੇ ਇਹਨਾਂ ਨੂੰ ਜੀ ਆਇਆਂ ਨੂੰ ਤੇ ਇਹਨਾਂ ਨੂੰ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸ਼ਾਇਦ ਜਿਹੜੇ ਵੇਲੇ ਜ਼ਮੀਨ ਤੇ ਆ ਕੇ ਅਸਲੀ ਨੁਕਸਾਨ ਦਾ ਜਾਇਜ਼ਾ ਲੈਣਾ ਬਣਦਾ, ਇਹ ਪੰਜਾਬ ਦੇ ਪਹਿਲੇ ਆਈਏਐਸ ਅਧਿਕਾਰੀ ਨੇ, ਕਿਉਂਕਿ ਹਮੇਸ਼ਾ ਲੋਕਾਂ 'ਚ ਰਹੇ ਆ ਤੇ ਲੋਕਾਂ ਦੇ ਵਿੱਚ ਆਉਣ ਤੋਂ ਇਹਨਾਂ ਨੂੰ ਡਰ ਵੀ ਨਹੀਂ ਲੱਗਦਾ। ਤੇ ਅੱਜ ਇਹਨਾਂ ਨੇ ਟਰਾਲੀਆਂ ਵਾਲਿਆਂ ਮੁੰਡਿਆਂ ਨੂੰ ਰੋਕ ਰੋਕ ਕੇ ਸ਼ਾਬਾਸ਼ ਦਿੱਤੀ ਆ। ਉੱਥੇ ਜਿਹੜਾ ਤੁਸੀਂ ਬੰਨ ਪੂਰੇ ਜਾ ਰਹੇ ਸੀਗੇ, ਉਹਨਾਂ ਨੂੰ ਵੀ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ ਆ। ਤੇ ਆਖਿਰਕਾਰ ਸਾਡੇ ਜਿਹੜੀ ਹੁਣ ਟੂਰ ਦੀ ਅੱਜ ਦੀ ਸਮਾਪਤੀ ਆ, ਇਹ ਪੰਨੂ ਸਾਹਿਬ ਕੋਲੋਂ ਜਾਣਾਂਗੇ ਵੀ ਹੁਣ ਇਹਨਾਂ ਨੇ ਕੀ ਮਹਿਸੂਸ ਕੀਤਾ ਆ ਤੇ ਸਾਨੂੰ ਕੀ ਕਰਨਾ ਚਾਹੀਦਾ।
ਧੰਨਵਾਦ ਬਾਜਵਾ ਸਾਹਿਬ। ਸਭ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਆਪਾਂ ਜਿੱਥੇ ਆਏ ਹਾਂ, ਉਸ ਦੇ ਸਾਰੇ ਨਿਵਾਸੀ ਤੇ ਸਾਰੇ ਦੋਸਤ ਮਿੱਤਰ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹਨਾਂ ਪਿੰਡਾਂ 'ਚ ਆਣ ਕੇ ਦੇਖਿਆ, ਬਹੁਤ ਵੱਡਾ ਨੁਕਸਾਨ ਹੋਇਆ। ਜਿੱਥੇ ਤਾਂ ਰਾਵੀ ਦਰਿਆ ਨੇ ਨੁਕਸਾਨ ਕੀਤਾ ਉਹ ਅਲੱਗ ਰਿਹਾ, ਪਰ ਇੱਥੇ ਸੱਕੀ ਤੇ ਕਿਰਨ ਨਾਲਾ ਜਿਹੜੇ ਨੇ ਉਹਨਾਂ ਵੱਲੋਂ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਸੱਕੀ ਤੇ ਕਿਰਨ ਨਾਲੇ ਦੇ ਵਿੱਚ ਆਮ ਤੌਰ ਤੇ ਬਰਸਾਤਾਂ ਦਾ ਪਾਣੀ ਆਉਂਦਾ, ਪਰ ਪਹਿਲੀ ਵਾਰੀ ਇਹ ਸ਼ਾਇਦ ਹੋਇਆ ਕਿ ਰਾਵੀ ਦਾ ਪਾਣੀ ਵੀ ਉਛਲ ਕੇ ਆਣ ਕੇ ਇਹਨਾਂ ਦੇ ਵਿੱਚ ਪੈ ਗਿਆ ਤੇ ਇੱਥੇ ਆਣ ਕੇ ਇੰਟਰਨਲ ਏਰੀਆ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ ਹੈ। ਤੋ ਆਪਾਂ ਦੇਖ ਸਕਦੇ ਹਾਂ ਪਿੱਛੇ ਹੁਣ ਤੱਕ ਵੀ ਪਾਣੀ ਖੜ੍ਹਾ ਹੈ। ਤੋ ਮੈਨੂੰ ਲੱਗਦਾ ਹੈ ਕਿ ਜਿਨ੍ਹਾਂ ਫਸਲਾਂ ਦੇ ਵਿੱਚ ਹੁਣ ਪਾਣੀ ਖੜ੍ਹਾ, ਅਜੇ ਇਹਨੂੰ ਸੁੱਕਣ ਨੂੰ, ਪੂਰੀ ਤਰ੍ਹਾਂ ਸੁੱਕਣ ਨੂੰ ਕੋਈ ਦਸ ਪੰਦਰਾਂ ਦਿਨ ਲੱਗਣਗੇ ਤੇ ਉਸ ਤੋਂ ਬਾਅਦ ਬਹੁਤ ਵੱਡੀ ਵਿਪਤਾ ਜਿਹੜੀ ਹੈ ਲੋਕਾਂ ਤੇ ਆ ਪਈ ਹੈ, ਕਿਉਂਕਿ ਜਿੰਨਾ ਉਹਨਾਂ ਕੋਲੇ ਸਰਮਾਇਆ ਸੀ ਉਹ ਸਾਰਾ ਦਾ ਸਾਰਾ ਇਹਨਾਂ ਫਸਲਾਂ ਨੂੰ ਉਗਾਉਣ ਤੇ ਉਹਨਾਂ ਨੇ ਲਾ ਦਿੱਤਾ, ਇਹਨਾਂ ਨੂੰ ਪਾਲਣ ਤੇ ਲਾ ਦਿੱਤਾ। ਜਦੋਂ ਉਹ ਇਹ ਫਸਲਾਂ ਪੱਕ ਕੇ ਤਿਆਰ ਹੋਈਆਂ ਤਾਂ ਉਹਨਾਂ ਦਾ ਨੁਕਸਾਨ ਹੋ ਗਿਆ। ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਆਪਣੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਤੋਂ ਸੋਚਿਆ, ਕਿਉਂਕਿ ਸਾਡੇ ਸਾਰੇ ਦੇ ਸਾਰੇ ਜਿਹੜੇ ਮੈਂਬਰ ਨੇ ਉਹ ਖੁਦ ਖੇਤੀਬਾੜੀ ਕਰਨ ਵਾਲੇ ਨੇ, ਖੁਦ ਆਪਣੇ ਟਰੈਕਟਰ ਨੇ, ਖੁਦ ਆਪਣੀਆਂ ਮਸ਼ੀਨਾਂ ਨੇ, ਸਾਰਾ ਕੁਛ ਆਪਣਾ ਆਪਣਾ ਕਰਨ ਵਾਲੇ ਨੇ। ਤੋਂ ਅਸੀਂ ਸੋਚਿਆ ਕਿ ਅਸੀਂ ਕਿਉਂ ਨਾ ਜਿਹੜੀਆਂ ਆਪਣੀਆਂ ਟਰੈਕਟਰਾਂ ਨਾਲ ਅਤੇ ਆਪਣੇ ਕੋਲੋਂ ਸਾਰਾ ਸਮਾਨ ਲਿਜਾ ਕੇ ਤੇ ਇਹਨਾਂ ਭਰਾਵਾਂ ਦੀ ਮਦਦ ਕਰਨ ਵਾਸਤੇ ਉਹਨਾਂ ਦਾ ਜਾ ਕੇ ਅਗਲੀ ਜਿਹੜੀ ਕਣਕ ਦੀ ਫਸਲ ਹੈ, ਜਿਹੜੀ ਕਿ ਪੱਚੀ ਕੁ ਅਕਤੂਬਰ ਤੋਂ ਲਾ ਕੇ ਬੀਜੀ ਜਾਣੀ ਹੈ, ਪੰਦਰਾਂ ਨਵੰਬਰ ਤੱਕ ਬੀਜੀ ਜਾਂਦੀ ਹੁੰਦੀ ਹੈ, ਇਹ ਟਾਈਮ ਹੁੰਦਾ। ਪਰ ਉਸ ਤੋਂ ਪਹਿਲਾਂ ਇਹਨਾਂ ਖੇਤਾਂ ਨੂੰ ਤਿਆਰ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਪਰਾਲ ਹੋ ਗਿਆ, ਬਹੁਤ ਜ਼ਿਆਦਾ ਮਿੱਟੀ ਪਈ ਹੈ, ਬਹੁਤ ਜ਼ਿਆਦਾ ਪਾਣੀ ਖੜ੍ਹਾ ਹੈ ਜੀ। ਤੋ ਇਹਨਾਂ ਨੂੰ ਵਾਹ ਕੇ ਤਿਆਰ ਕਰਨਾ ਵੀ ਇੱਕ ਬੜਾ ਵੱਡਾ ਟਾਸਕ ਹੈ। ਤੋ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਬਿਜਾਈ ਕਰਨੀ, ਉਸ ਤੋਂ ਬਿਜਾਈ ਕਰਨ ਤੋਂ ਬਾਅਦ ਇਹਨਾਂ ਦੇ ਵਿੱਚ ਅੱਗੇ ਰੇਹ ਸਪਰੇਅ ਵਾਲਾ ਸਾਰਾ ਕੰਮ ਲਾ ਕੇ ਤੇ ਜਦੋਂ ਅਪ੍ਰੈਲ ਤੱਕ ਇਹਨੂੰ ਕੰਪਲੀਟ ਕਰਨਾ। ਸੋ ਅਸੀਂ ਸੋਚਿਆ ਕਿ ਅਸੀਂ ਇਹਨਾਂ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਜਿੱਥੇ ਸਾਡੇ ਨੌਜਵਾਨਾਂ ਨੇ ਪਹਿਲਾਂ ਵੀ ਬਹੁਤ ਕੰਮ ਕੀਤਾ ਹੈਗਾ ਰਿਲੀਫ ਦੇ ਵਿੱਚ, ਇੱਥੇ ਹੁਣ ਰੀਹੈਬਿਲਿਟੇਸ਼ਨ ਦੇ ਵਿੱਚ ਵੀ ਇਹਨਾਂ ਸਾਰੇ ਲੋਕਾਂ ਦੀ ਫਸਲ ਨੂੰ, ਖੇਤਾਂ ਨੂੰ ਵਾਹੁਣਾ, ਉਸ ਤੋਂ ਬਾਅਦ ਉਹਨੂੰ ਬੀਜਣਾ, ਕਣਕ ਦਾ ਬੀਜ ਲੈ ਕੇ ਆਉਣਾ, ਡੀ ਏ ਪੀ ਖਾਦ ਲੈ ਕੇ ਆਉਣੀ, ਯੂਰੀਆ ਖਾਦ ਲੈ ਕੇ ਆਉਣੀ ਤੇ ਆਪਣੇ ਟਰੈਕਟਰਾਂ ਦੇ ਵਿੱਚ ਆਪਣੇ ਮੈਂਬਰਾਂ ਦੇ ਟਰੈਕਟਰਾਂ ਦੇ ਨਾਲ ਇਹਨਾਂ ਨੂੰ ਆਣ ਕੇ ਵਾਹੁਣਾ। ਤੇ ਕਿਸਾਨ ਵੀਰ ਜਿਨ੍ਹਾਂ ਕੋਲ ਆਪਣੇ ਟਰੈਕਟਰ ਹੋਣਗੇ, ਉਹਨਾਂ ਨੇ ਜੇ ਕੰਮ ਨਾਲ ਕਰਨਾ ਹੋਇਆ ਤਾਂ ਉਹਨਾਂ ਨੂੰ ਡੀਜ਼ਲ ਦੇ ਕੇ ਤੇ ਉਹ ਸਾਰਾ ਕੁਝ ਕਰਨਾ ਕਰਾਉਣਾ। ਤੋਂ ਲਗਭਗ ਸਾਨੂੰ ਸਾਡਾ ਫੈਸਲਾ ਇਹ ਹੋਇਆ ਕਿ ਸਾਡਾ ਜਿੰਨਾ ਵੀ ਪੈਸਾ ਲੱਗਦਾ ਹੈ, ਅਸੀਂ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਪੂਰਾ ਇਹ ਕੰਮ ਕਰਾਂਗੇ। ਇਹਦੇ ਵਿੱਚ ਕਾਫੀ ਜਥੇਬੰਦੀਆਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਕੋਲ ਰਿਸੋਰਸਸ ਵੀ ਹੈਗੇ ਨੇ, ਪਰ ਉਹਨਾਂ ਨੇ ਕਿਸੇ ਨਾ ਕਿਸੇ ਤੋਂ ਅੱਗੇ ਜਾ ਕੇ ਕੰਮ ਕਰਾਉਣਾ। ਤੇ ਇਹ ਜਿਹੜੀ ਯੰਗ ਇਨੋਵੇਟਿਵ ਫਾਰਮਰਜ਼ ਗਰੁੱਪ ਹੈ, ਇਹ ਇਹਨਾਂ ਪਿੰਡਾਂ ਦੇ ਰਹਿਣ ਵਾਲੇ ਕਿਸਾਨ ਨੇ, ਕਿਸਾਨੀ ਕਰਦੇ ਨੇ ਤੇ ਇਹਨਾਂ ਨੇ ਆਪ ਹੀ ਉਹ ਸਾਰਾ ਕੰਮ ਕਰਨਾ ਹੈ। ਸਭ ਤੋਂ ਵਧੀਆ ਗੱਲ ਹੈ ਕਿ ਵੀ ਇਹਨੂੰ ਸਾਰੇ ਕੁਛ ਨੂੰ ਬੀਜਣ ਬਜਾਉਣ ਦਾ, ਸਾਰੇ ਵਾਹੁਣ ਦਾ ਕੰਮ ਜਿਹੜਾ ਹੈ ਉਹ ਇੱਕ ਕੁਦਰਤੀ ਤਰੀਕੇ ਨਾਲ, ਤਾਂ ਕਿ ਕੋਈ ਹਵਾ ਦਾ ਪ੍ਰਦੂਸ਼ਣ ਨਾ ਹੋਵੇ, ਤਾਂ ਕਿ ਕੋਈ ਹੋਰ ਕਿਸੇ ਕਿਸਮ ਦਾ ਪ੍ਰਦੂਸ਼ਣ ਨਾ ਹੋਵੇ, ਉਹ ਸਾਰਾ ਕੁਛ ਕੰਮ ਜਿਹੜਾ ਹੈਗਾ ਉਹ ਆਉਣ ਵਾਲਾ ਜਿਹੜਾ ਡੇਢ ਕੁ ਮਹੀਨਾ ਹੈ ਉਹਦੇ 'ਚ ਪੂਰੇ ਜ਼ੋਰ ਨਾਲ ਕੀਤਾ ਜਾਵੇਗਾ। ਇਹਦਾ ਜਿਹੜਾ ਖਰਚਾ ਪਰਚਾ ਹੋਏਗਾ ਉਹ ਸਾਡੇ ਮੈਂਬਰ ਆਪਣੇ ਕੋਲੋਂ ਵੀ ਸਾਰਾ ਬੀਅਰ ਕਰਨਗੇ। ਉਸ ਤੋਂ ਬਾਅਦ ਜਿਹੜੇ ਹੋਰ ਲੋਕ ਜਿਹੜੇ ਬਾਹਰ ਬੈਠੇ ਨੇ, ਸੁਣ ਰਹੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਵੀ ਉਹ ਵੀ ਕੋਈ ਇਸ ਕੰਮ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ, ਉਹ ਬਾਜਵਾ ਸਾਹਿਬ ਨਾਲ, ਗਰੁੱਪ ਦੇ ਮੈਂਬਰਾਂ ਨਾਲ ਗੱਲ ਕਰ ਸਕਦੇ ਨੇ। ਉਹ ਜਿੰਨਾ ਵੀ ਜਿੰਨਾ ਸਾਡੀ ਪਰੋਖੋ ਤੋਂ ਬਾਹਰਲਾ ਕੰਮ ਹੋਏਗਾ, ਜੇ ਕੋਈ ਵੀ ਮਦਦ ਕਰਨੀ ਚਾਹੇਗਾ ਤਾਂ ਉਹ ਕਰ ਸਕਦਾ ਅਤੇ ਉਹਦਾ ਜਿੰਨਾ ਉਹ ਮਦਦ ਆਏਗੀ ਉਨਾ ਜ਼ਿਆਦਾ ਅਸੀਂ ਆਪਣਾ ਉਹ ਕੰਮ ਹੋਰ ਵਧਾ ਦਿਆਂਗੇ। ਅਸੀਂ ਉਨੇ ਜ਼ਿਆਦਾ ਦਿਨਾਂ ਵਾਸਤੇ ਸਾਡੇ ਜ਼ਿਆਦਾ ਕਿਸਾਨ, ਸਾਡੇ ਜ਼ਿਆਦਾ ਨੌਜਵਾਨ ਜਿਹੜੇ ਹੈਗੇ ਨੇ ਇਸ ਕੰਮ 'ਚ ਲੱਗ ਜਾਣਗੇ। ਸੋ ਇਹ ਹੁਣ ਸਮਾਂ ਆ ਗਿਆ ਕਿ ਅਸੀਂ ਆਪਣੀ ਅਗਲੀ ਕਾਰਵਾਈ ਸ਼ੁਰੂ ਕਰੀਏ। ਇਹਨਾਂ ਖੇਤਾਂ ਨੇ ਪੰਜ ਸੱਤ ਦਿਨਾਂ ਤੱਕ ਸੁੱਕ ਜਾਣਾ ਜਾਂ ਕਈ ਥਾਵਾਂ 'ਤੇ ਜਿੱਥੇ ਹੋ ਗਏ ਉੱਥੇ ਇਮੀਡੀਏਟਲੀ ਜਦੋਂ ਸੁੱਕਣ ਤੋਂ ਬਾਅਦ ਇਹਨਾਂ ਦੀ ਵਾਹ ਵਹਾਈ ਦਾ ਕੰਮ, ਇਹਨਾਂ ਨੂੰ ਫਰੋਲਣ ਦਾ ਕੰਮ, ਉਹ ਸਾਰਾ ਕੰਮ ਸ਼ੁਰੂ ਕਰ ਲੈਣਗੇ। ਅਤੇ ਮੈਂ ਧੰਨਵਾਦੀ ਹਾਂ ਬਾਜਵਾ ਸਾਹਿਬ, ਚੀਮਾ ਸਾਹਿਬ, ਐਸਸੀ ਸਾਹਿਬ, ਇਹਨਾਂ ਦੀ ਸਾਰੀ ਟੀਮ ਦਾ, ਸਹਾਰੀ ਸਾਹਿਬ ਜਿਹੜੇ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਜਿਹੜਾ ਹੈ ਆਪਣਾ ਇੱਕ ਇੱਕ ਸੰਦ ਬੈਂਕ ਬਣਾ ਕੇ ਲੋਕਾਂ ਦੇ ਖੇਤਾਂ 'ਚ ਕੰਮ ਕਰਦੇ ਨੇ ਅਤੇ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੂੰ ਸੇਵਾਵਾਂ ਦੇ ਰਹੇ ਨੇ। ਇਹ ਵੀ ਬਹੁਤ ਵੱਡੇ ਲੈਵਲ 'ਤੇ ਹੁਣ ਇਹਨਾਂ ਦੀ ਡਿਊਟੀ ਹੈ ਵੀ ਇਹ ਇਹਨਾਂ ਪੰਜਾਂ ਪਿੰਡਾਂ 'ਚ ਕੰਮ ਕਰਨਗੇ। ਤੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਕਿ ਇਹਨਾਂ ਨੇ ਲੀਡ ਲਈ ਹੈ ਇਸ ਗੱਲ ਦੀ ਕਿ ਅਸੀਂ ਆਪਣੇ ਟਰੈਕਟਰ ਲੈ ਕੇ ਆਪਣੇ ਏਰੀਏ 'ਚ, ਆਪਣੇ ਲੋਕਾਂ ਦੇ ਵਿੱਚ, ਜਿਵੇਂ ਗੁਰਬਾਣੀ ਕਹਿੰਦੀ ਹੈ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਉਸ ਹਿਸਾਬ ਦੇ ਨਾਲ ਸਾਰਾ ਕੰਮ ਕਰਨਗੇ। ਤੋ ਮੈਨੂੰ ਆਸ ਹੈ ਕਿ ਬਾਕੀ ਜਥੇਬੰਦੀਆਂ ਵੀ ਜਿਹੜੀਆਂ ਹੈਗੀਆਂ ਨੇ ਲੋਕਾਂ ਦੇ ਵਿੱਚ ਬਹੁਤ ਕੰਮ ਕਰ ਰਹੀਆਂ ਨੇ ਅਤੇ ਉਹ ਵੀ ਸ਼ਾਬਾਸ਼ ਹੈ ਕਿ ਕੰਮ ਕਰ ਰਹੀਆਂ ਨੇ। ਪਰ ਹੁਣ ਅਗਲਾ ਸਮਾਂ ਜਿਹੜਾ ਰੀਹੈਬਿਲਿਟੇਸ਼ਨ ਦਾ ਆ ਗਿਆ, ਇਹਦੇ ਵਿੱਚ ਇੱਕ ਕੋਆਰਡੀਨੇਸ਼ਨ ਦੇ ਨਾਲ ਇੱਕ ਦੂਜੇ ਨਾਲ ਗੱਲ ਕਰਕੇ ਉੱਥੇ ਕੰਮ ਕਰਨ ਦੀ ਲੋੜ ਹੈ ਤਾਂ ਕਿ ਕਿਸਾਨਾਂ ਨੂੰ ਆਪਾਂ ਪੈਰਾਂ ਸਿਰ ਖੜ੍ਹੇ ਹੋਣ ਵਾਸਤੇ ਉਹਨਾਂ ਦੀ ਮਦਦ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਪੰਨੂ ਸਾਹਿਬ। ਔਰ ਸਾਰੀ ਗੱਲ ਉਹਨਾਂ ਨੇ ਦੱਸ ਦਿੱਤੀ ਆ। ਇੱਕ ਨਿਸ਼ਾਨਾ ਮਿਥ ਮਿਥ ਲਿਆ ਗਿਆ ਆ ਪੰਜਾਂ ਪਿੰਡਾਂ ਦੇ ਵਿੱਚ। ਉਹਨਾਂ ਵੀਰਾਂ ਲਈ ਮੈਂ ਕਹਿ ਰਿਹਾ ਵਾਂ ਜਿਹੜੇ ਪਿਛਲੇ ਵੀਹ ਦਿਨਾਂ ਤੋਂ ਸਾਨੂੰ ਪੁੱਛ ਰਹੇ ਸੀ ਵੀ ਦੱਸੋ ਕੀ ਕਰਨਾ, ਦੱਸੋ ਕੀ ਕਰਨਾ। ਇੱਕ ਹਜ਼ਾਰ ਏਕੜ ਦਾ ਅਸੀਂ ਪੰਜਾਹ ਲੱਖ ਰੁਪਏ ਦਾ ਅੰਦਾਜ਼ਾ ਲਾ ਲਿਆ। ਸੋ ਮਿੱਤਰੋ, ਹੁਣ ਤੁਸੀਂ ਜਿਹੜੇ